Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਤੁਹਾਡੀ ਪੇਸ਼ੇ ਨਜ਼ਰ ਹੈ ਕਹਾਣੀ ਬਲੀ। ਲਿਖਤਮ ਨੇ ਪਰਮਜੀਤ ਕੌਰ ਮੋਮੀ, ਕੈਨੇਡਾ ਤੋਂ। ਕੁੜੇ ਪ੍ਰੀਤ ਤੂੰ? ਅਚਾਨਕ ਮੇਰੇ ਕੰਨਾਂ ਦੇ ਵਿੱਚ ਇਹ ਆਵਾਜ਼ ਪਈ। ਇਸ ਤੋਂ ਪਹਿਲਾਂ ਕਿ ਮੈਂ ਬੋਲਣ ਵਾਲੀ ਦਾ ਚਿਹਰਾ ਵੇਖ ਸਕਦੀ, ਬੋਲਣ ਵਾਲੀ ਨੇ ਮੈਨੂੰ ਆਪਣੀ ਬਾਹਾਂ ਦੇ ਵਿੱਚ ਘੁੱਟ ਲਿਆ। ਮੈਂ ਹੈਰਾਨ ਸੀ ਕਿ ਮੇਰਾ ਨਾਂ ਲੈ ਕੇ ਅਚਾਨਕ ਮੈਨੂੰ ਇੰਨੀ ਗਲਵੱਕੜੀ ਪਾ ਕੇ ਮਿਲਣ ਵਾਲੀ ਕੌਣ ਹੋ ਸਕਦੀ ਹੈ। ਪਰ ਉਸਨੇ ਮੈਨੂੰ ਸੋਚਣ ਦਾ ਮੌਕਾ ਹੀ ਨਹੀਂ ਦਿੱਤਾ। ਨਾਲ ਦੀ ਨਾਲ ਆਖਿਆ, ਪ੍ਰੀਤ ਸੁਣਾ, ਕਦੋਂ ਆਈ ਹੈ ਕੈਨੇਡਾ ਤੋਂ? ਨਿਆਣੇ ਨਿੱਕੇ ਠੀਕ ਨੇ? ਅੜੀਏ ਤੂੰ ਤਾਂ ਕੈਨੇਡਾ ਜਾ ਕੇ ਭੁੱਲ ਹੀ ਗਈ। ਕਿੰਨੇ ਵਰ੍ਹਿਆਂ ਪਿੱਛੋਂ ਆਈ ਆਂ ਤੂੰ? ਮੈਨੂੰ ਚੇਤਾ ਪਿਛਲੀ ਵਾਰੀ ਤੂੰ ਹਰਮੀਤ ਦੇ ਵਿਆਹ 'ਤੇ ਆਈ ਸੀ। ਉਂਝ ਉਹ ਮੈਨੂੰ ਸਭ ਕੁਝ ਪੁੱਛੀ ਜਾ ਰਹੀ ਸੀ ਤੇ ਮੈਂ ਡੌਰ ਭੌਰ ਹੈਰਾਨ ਹੋਈ ਕਿ ਮੇਰੇ ਬਾਰੇ ਇੰਨਾ ਜਾਣਦੀ ਹੈ, 32-33 ਵਰ੍ਹਿਆਂ ਦੀ ਸਿਹਤਮੰਦ ਔਰਤ ਹੈ ਤੇ ਮੇਰੇ ਜ਼ਿਹਨ ਦੇ ਵਿੱਚ ਉਸ ਬਾਰੇ ਕੁਝ ਵੀ ਨਹੀਂ ਹੈ ਕਿ ਕੌਣ ਹੈ। ਤੇ ਉਸ ਦੇ ਸਵਾਲਾਂ ਦਾ ਜਵਾਬ ਮੈਂ ਹੂੰ ਹਾਂ ਤੱਕ ਹੀ ਸੀਮਤ ਰੱਖਿਆ ਤੇ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਵੀ ਮੈਨੂੰ ਉਸ ਦੇ ਬਾਰੇ ਜਾਣਕਾਰੀ ਨਹੀਂ ਕਿ ਕੌਣ ਹੈ ਜੋ ਮੇਰੇ ਨਾਲ ਇੰਨੀ ਅਪਣੱਤ ਦਿਖਾ ਰਹੀ ਹੈ। ਖੈਰ, ਮੈਂ ਆਪਣੇ ਦਿਮਾਗ 'ਤੇ ਪੂਰਾ ਜ਼ੋਰ ਲਾਇਆ, ਸੋਚਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਪੱਲੇ ਵੀ ਨਹੀਂ ਪਿਆ। ਹਾਲਾਂਕਿ ਮੇਰੇ ਇਸ ਹਾਵ ਭਾਵ ਨੂੰ ਇਹ ਔਰਤ ਤਾੜ ਗਈ ਸੀ ਤੇ ਮੈਨੂੰ ਕਹਿਣ ਲੱਗੀ, ਕੀ ਗੱਲ ਪ੍ਰੀਤ, ਤੂੰ ਮੈਨੂੰ ਪਹਿਚਾਣਿਆ ਨਹੀਂ? ਤੂੰ ਤਾਂ ਅੜੀ ਐਂ ਵੇਖਦੀ ਆਂ ਜਿਵੇਂ ਮੈਂ ਕੋਈ ਬੇਗਾਨੀ ਹੋਵਾਂ। ਇੱਦਾਂ ਤੇ ਸੱਤ ਬੇਗਾਨਿਆਂ ਬਾਰੇ ਨਹੀਂ ਕੋਈ ਸੋਚਦਾ, ਨਾ ਚਿਹਰੇ 'ਤੇ ਕੋਈ ਹਾਸਾ, ਨਾ ਕੋਈ ਖੁਸ਼ੀ। ਪਰ ਮੈਨੂੰ ਜਾਪਿਆ ਕਿ ਜਿਵੇਂ ਉਸ ਦਾ ਉਤਸ਼ਾਹ ਠੰਡਾ ਪੈ ਗਿਆ ਹੋਵੇ ਜਦੋਂ ਮੈਂ ਕੋਈ ਰਿਸਪਾਂਸ ਨਾ ਦਿੱਤਾ। ਤੇ ਉਸ ਔਰਤ ਨੂੰ ਵੀ ਲੱਗਿਆ ਕਿ ਜਿਵੇਂ ਉਹ ਗਲਤ ਘਰ ਆ ਵੜੀ ਹੋਵੇ। ਤੇ ਮੈਨੂੰ ਆਪਣੇ ਆਪ ਉੱਤੇ ਹੋਰ ਵੀ ਸ਼ਰਮਿੰਦਗੀ ਜਿਹੀ ਆਈ ਕਿ ਉਸਨੇ ਮੈਨੂੰ ਦੁਚਿੱਤੀ ਦੇ ਵਿੱਚ ਪਈ ਨੂੰ ਦੇਖ ਕੇ ਫੇਰ ਆਖਿਆ, ਚੱਲ ਚੰਗਾ, ਜੇ ਤੂੰ ਮੈਨੂੰ ਨਹੀਂ ਪਹਿਚਾਣਿਆ ਤਾਂ ਮੈਂ ਹੀ ਦੱਸ ਦਿੰਦੀ ਹਾਂ। ਮੈਂ ਚੰਨਣ ਸਿਉਂ ਦੀ ਧੀ ਹਾਂ, ਭੱਜੀ। ਭੱਜੀ, ਉਹ ਭੱਜੀ ਜਿਹੜੀ ਮੈਂ ਤੁਹਾਨੂੰ ਖਿਡਾਉਂਦੀ ਰਹੀ ਹਾਂ। ਅੜੀਏ ਆਪਾਂ ਤਾਂ ਇਕੱਠੀਆਂ ਪੜ੍ਹਦੀਆਂ ਸੀ, ਤੈਨੂੰ ਇੰਨਾ ਵੀ ਚੇਤਾ ਨਹੀਂ ਭੱਜੀ ਦਾ? ਅੱਛਾ ਅੱਛਾ, ਤੂੰ ਚਾਚੇ ਚੰਨਣ ਸਿੰਘ ਦੀ ਧੀ ਹੈ ਭੱਜੀ। ਮਾਫ਼ ਕਰੀਂ ਭੱਜੀ ਭੈਣੇ, ਮੈਂ ਤਾਂ ਵਾਕਿਆ ਤੈਨੂੰ ਨਹੀਂ ਪਹਿਚਾਣਿਆ। ਮੇਰਾ ਵੀ ਕਸੂਰ ਨਹੀਂ, ਕਿਉਂਕਿ ਤੂੰ ਵੀ ਹੁਣ ਉਹ ਭੱਜੀ ਨਹੀਂ ਰਹੀ ਪਹਿਲਾਂ ਵਾਲੀ। ਖੈਰ, ਭੱਜੀ ਨੇ ਕੁਝ ਹੋਰ ਗੱਲਾਂ ਬਾਤਾਂ ਕੀਤੀਆਂ ਤੇ ਚਲੀ ਗਈ। ਤੇ ਮੈਨੂੰ ਵਰ੍ਹਿਆਂ ਬਾਅਦ ਪਹਿਲਾਂ ਵਾਲੀ ਸੁੱਕੀ ਸੜੀ ਜਿਹੀ ਭੱਜੀ ਜਿਹੜੀ ਸਾਰਾ ਦਿਨ ਗਲੀ 'ਚ ਖੇਡਦੀ ਰਹਿੰਦੀ ਸੀ ਤੇ ਯਾਦ ਆਉਣ ਲੱਗੀ। ਭੱਜੀ ਦੇ ਨਾਲ ਬਿਤਾਇਆ ਹੋਇਆ ਉਹ ਆਪਣਾ ਬਚਪਨ, ਬਚਪਨ ਦੇ ਦੁੜੰਗੇ ਗੋਸ਼ੇ ਮੋਸ਼ੇ ਮੈਨੂੰ ਇੱਕ ਇੱਕ ਕਰਕੇ ਫਿਲਮ ਦੀ ਤਰ੍ਹਾਂ ਯਾਦ ਆਉਣ ਲੱਗੇ। ਭੱਜੀ ਦੀ ਉਮਰ ਉਸ ਵੇਲੇ ਕੋਈ 10-12 ਵਰ੍ਹਿਆਂ ਦੀ ਹੋਵੇਗੀ, ਮੈਂ ਸ਼ਾਇਦ ਉਦੋਂ 3-4 ਵਰ੍ਹਿਆਂ ਦੀ ਸਾਂ। ਭੱਜੀ ਵੱਡੀ ਹੋਣ ਦੇ ਬਾਵਜੂਦ ਵੀ ਮੇਰੇ ਵਰਗੇ ਛੋਟੇ-ਛੋਟੇ ਬੱਚਿਆਂ ਨਾਲ ਸਾਰਾ ਦਿਨ ਖੇਡਦੀ ਰਹਿੰਦੀ। ਉਮਰ 'ਚ ਭਾਵੇਂ ਸਾਡੇ ਤੋਂ ਦੁੱਗਣੀ ਤਿੱਗਣੀ ਸੀ। ਉਹ ਜਿਵੇਂ ਸਭ ਦੀ ਸਾਡੀ ਦਾਦੀ ਹੋਵੇ, ਲੀਡਰ ਹੁੰਦੀ ਸੀ ਸਾਡੀ। ਤੇ ਜਿਸ ਦਿਨ ਭੱਜੀ ਸਾਡੇ ਨਾਲ ਖੇਡਣ ਨਾ ਆਉਂਦੀ ਤਾਂ ਉਸ ਦਿਨ ਸਾਨੂੰ ਵੀ ਭੱਜੀ ਤੋਂ ਬਿਨਾਂ ਖੇਡਣ ਦਾ ਮਜ਼ਾ ਨਾ ਆਉਂਦਾ। ਅਸੀਂ ਵਾਰੀ-ਵਾਰੀ ਉਸਦੇ ਘਰ ਦੇ ਅੱਗੇ ਗੇੜੇ ਮਾਰਦੀਆਂ, ਆਖਰ ਉਸਨੂੰ ਘਰੋਂ ਕੱਢ ਲਿਆਉਂਦੀਆਂ ਤੇ ਉਹ ਵੀ ਮੌਕਾ ਮਿਲਦਿਆਂ ਸਾਡੇ ਨਾਲ ਖੇਡਣ ਦੇ ਲਈ ਭੱਜੀ ਤੁਰ ਆਉਂਦੀ। ਨਾਂ ਤਾਂ ਕੁਛ ਉਸਦਾ ਹੋਰ ਸੀ, ਉਸਦੇ ਨੱਸਣ ਭੱਜਣ ਤੋਂ ਉਸਨੂੰ ਭੱਜੀ ਕਰਕੇ ਲੋਕ ਜ਼ਿਆਦਾ ਜਾਣਦੇ ਸੀ।
ਤੇ ਅੱਜ ਦੀ ਇਸ ਭੱਜੀ ਤੇ ਉਸ ਵਰ੍ਹਿਆਂ ਦੀ ਬਚਪਨ ਦੀ ਭੱਜੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਮੈਨੂੰ ਜਾਪਿਆ। ਉਸ ਦਿਨ ਤੋਂ ਪਿੱਛੋਂ ਭੱਜੀ ਕੋਈ 2-3 ਵਾਰ ਸਾਡੇ ਘਰ ਮੈਨੂੰ ਮਿਲਣ ਆਈ, ਕਿਉਂਕਿ ਮੈਂ ਵੀ ਕੈਨੇਡਾ ਤੋਂ ਕਾਫੀ ਵਕਫੇ ਬਾਅਦ ਪਿੰਡ ਆਈ ਸਾਂ, ਪਰ ਮੈਂ ਉਸ ਨੂੰ ਨਾ ਮਿਲ ਸਕੀ। ਉਹ 2-3 ਗੇੜੇ ਵੀ ਮਾਰ ਕੇ ਗਈ ਪਿੱਛੋਂ। ਫਿਰ ਇੱਕ ਦਿਨ ਅਚਾਨਕ ਦੁਪਹਿਰ ਵੇਲੇ ਉਹ ਸਾਡੇ ਘਰੇ ਆਈ ਤਾਂ ਉਸ ਦਿਨ ਮੈਂ ਕੁਦਰਤੀ ਘਰ ਸਾਂ। ਵਿਹੜੇ ਦੇ ਵਿੱਚ ਆਉਂਦਿਆਂ ਹੀ ਉਹ ਉਸਨੇ ਉੱਚੀ ਆਵਾਜ਼ ਦੇ ਵਿੱਚ ਭਾਬੀ ਜੀ ਨੂੰ ਆਖਣ ਲੱਗੀ, ਭਰਜਾਈ ਪ੍ਰੀਤੀ ਘਰੇ ਹੈਗੀ ਹੈ ਕਿਤੇ ਅੱਜ ਫੇਰ ਬਾਹਰ ਤੁਰ ਗਈ ਕੈਨੇਡਾ ਵਾਲੀ? ਭਾਬੀ ਜੀ ਕਹਿਣ ਲੱਗੇ, ਲੰਘ ਆ ਭੱਜੀ, ਪ੍ਰੀਤ ਘਰੇ ਹੀ ਹੈ, ਬੈਠਕ 'ਚ ਬੈਠੀ ਹੈ, ਜਾ ਮਿਲ ਲੈ। ਕਰ ਲੋ ਸਹੇਲੀਆਂ ਬਚਪਨ ਦੀਆਂ ਗੱਲਾਂ। ਭਰਜਾਈ ਨੇ ਵੀ ਆਖ ਦਿੱਤਾ, ਮੈਂ ਚਾਹ ਬਣਾ ਕੇ ਲਿਆਉਣੀ ਆ। ਖੈਰ 2.5 ਕੁ ਵਰ੍ਹਿਆਂ ਦੇ ਬੱਚੇ ਨੂੰ ਕੁੱਛੜ ਚੁੱਕੀ ਭੱਜੀ ਅੰਦਰ ਆ ਵੜੀ ਤੇ ਉਸ ਦਿਨ ਮੈਂ ਵੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ ਸਾਂ। ਕਿੰਨੀ ਦੇਰ ਅਸੀਂ ਦੋਹਾਂ ਨੇ ਬੈਠ ਕੇ ਬਚਪਨ ਜਵਾਨੀ ਦੀਆਂ ਗੱਲਾਂ ਕੀਤੀਆਂ। ਉਹ ਮੈਨੂੰ ਕੈਨੇਡਾ ਬਾਰੇ ਪੁੱਛਦੀ ਰਹੀ, ਮੈਂ ਉਸ ਨਾਲ ਉਸ ਦੇ ਘਰ ਪਰਿਵਾਰ ਦੀਆਂ ਗੱਲਾਂ ਕਰਦੀ ਰਹੀ। ਮੈਂ ਮਹਿਸੂਸ ਕੀਤਾ ਕਿ ਜਦੋਂ ਮੈਂ ਭੱਜੀ ਨੂੰ ਉਸਦੇ ਸਹੁਰੇ ਪਰਿਵਾਰ ਬਾਰੇ, ਉਸਦੇ ਪਤੀ ਬਾਰੇ, ਬੱਚਿਆਂ ਬਾਰੇ ਕੁਝ ਪੁੱਛਣ ਦੀ ਕੋਸ਼ਿਸ਼ ਕਰਦੀ ਤਾਂ ਉਹ ਚੁੱਪ ਜਿਹੀ ਹੋ ਜਾਂਦੀ, ਗੱਲ ਟਾਲ ਜਾਂਦੀ। ਸ਼ਾਇਦ ਉਹ ਆਪਣੀ ਜ਼ਿੰਦਗੀ ਬਾਰੇ ਮੈਨੂੰ ਕੁਝ ਦੱਸਣਾ ਨਹੀਂ ਸੀ ਚਾਹੁੰਦੀ, ਪਰ ਉਹ ਬਚਪਨ ਦੀਆਂ ਮੇਰੇ ਨਾਲ ਬੀਤੀਆਂ ਹੋਈਆਂ ਗੱਲਾਂ ਤੇ ਮੇਰੇ ਬਾਰੇ ਜਾਣ ਕੇ ਬੜਾ ਖੁਸ਼ ਹੋ ਰਹੀ ਸੀ ਤੇ ਉਹਦਾ ਰੰਗ ਜ਼ਰਦ ਹੋ ਜਾਂਦਾ ਜਦੋਂ ਮੈਂ ਉਸ ਨੂੰ ਕੁਛ ਉਸ ਦੇ ਬਾਰੇ ਪੁੱਛਦੀ ਤੇ ਆਪਣੀਆਂ ਮੋਟੀਆਂ-ਮੋਟੀਆਂ ਅੱਖਾਂ ਉਹ ਝੁਕਾ ਲੈਂਦੀ ਜਾਂ ਗੱਲ ਦਾ ਰੁੱਖ ਹੋਰ ਪਾਸੇ ਮੋੜ ਦਿੰਦੀ, ਜਿਵੇਂ ਮੇਰੇ ਤੋਂ ਕੋਈ ਆਪਣੀ ਜ਼ਿੰਦਗੀ ਦਾ ਰਾਜ਼ ਛੁਪਾਉਣਾ ਚਾਹੁੰਦੀ ਹੋਵੇ। ਖੈਰ ਮੈਂ ਹਿੰਮਤ ਕਰਕੇ ਉਸ ਤੋਂ ਪੁੱਛ ਹੀ ਲਿਆ, ਭੱਜੀ ਤੈਨੂੰ ਤੇਰਾ ਘਰ ਵਾਲਾ ਚੰਗਾ ਮਿਲ ਗਿਆ? ਕੀ ਕਰਦਾ ਤੇਰਾ ਘਰ ਵਾਲਾ? ਉਹ ਕੁਝ ਦੇਰ ਚੁੱਪ ਰਹੀ, ਫਿਰ ਬੋਲੀ, ਆਹੋ ਭੈਣੇ, ਘਰ ਵਾਲਾ ਆ, ਚੰਗਾ ਹੀ ਹੈ। ਤੇ ਉਸ ਦੇ ਚਿਹਰੇ 'ਤੇ ਮਾਯੂਸੀ ਝਲਕ ਰਹੀ ਸੀ ਜੋ ਮੈਂ ਸਾਫ਼ ਪੜ੍ਹ ਲਈ। ਉਸ ਦਿਨ ਮੈਂ ਚਾਹੁੰਦਿਆਂ ਹੋਇਆਂ ਵੀ ਇਸ ਤੋਂ ਅੱਗੇ ਕੁਝ ਨਾ ਪੁੱਛ ਸਕੀ ਤੇ ਸਾਡੇ ਦੋਨਾਂ ਦੇ ਵਿਚਕਾਰ ਕਿੰਨੀ ਦੇਰ ਇੱਕ ਚੁੱਪ ਜਿਹੀ ਪਸਰ ਗਈ। ਇਹ ਚੁੱਪ ਨੂੰ ਤੋੜਨ ਦੀ ਹਿੰਮਤ ਨਾ ਉਸ ਵੇਲੇ ਭੱਜੀ ਸੀ ਤੇ ਨਾ ਹੀ ਮੈਂ ਉਸ ਚੁੱਪ ਨੂੰ ਤੋੜ ਸਕੀ। ਕੁਝ ਦੇਰ ਅਸੀਂ ਚੁੱਪ ਬੈਠੀਆਂ ਰਹੀਆਂ ਤੇ ਥੋੜ੍ਹੀ ਦੇਰ ਬਾਅਦ ਉਹ ਫੇਰ ਆਉਣ ਦੀ ਗੱਲ ਕਹਿ ਕੇ ਉੱਠ ਕੇ ਚਲੀ ਗਈ। ਉਸ ਦੇ ਜਾਣ ਪਿੱਛੋਂ ਮੈਂ ਕਿੰਨੀ ਦੇਰ ਉਸ ਦੇ ਚਿਹਰੇ ਦੀ ਮਾਯੂਸੀ ਨੂੰ ਲੈ ਕੇ ਪਰੇਸ਼ਾਨ ਰਹੀ। ਕੋਈ ਦਰਦ ਸੀ ਜੋ ਮੇਰੇ ਤੋਂ ਛੁਪਾ ਕੇ ਚਲੀ ਗਈ। ਕੀ ਇਸ ਦਾ ਘਰ ਵਾਲਾ ਇਸ ਨੂੰ ਕੁੱਟਦਾ ਮਾਰਦਾ ਹੈ, ਸ਼ਰਾਬੀ ਹੈ ਜਾਂ ਫਿਰ ਕਿਸੇ ਹੋਰ ਔਰਤ ਨਾਲ ਹੈ? ਕਈ ਤਰ੍ਹਾਂ ਦੇ ਸਵਾਲ ਮੈਨੂੰ ਰਾਤ ਨੂੰ ਸੌਣ ਨਾ ਦਿੰਦੇ। ਕੁਝ ਦਿਨ ਬਾਅਦ ਮੈਂ ਜਦੋਂ ਸ਼ਹਿਰੋਂ ਪਿੰਡ ਪਰਤ ਰਹੀ ਸਾਂ ਤਾਂ ਰਸਤੇ ਦੇ ਵਿੱਚ ਫਿਰ ਮੈਨੂੰ ਭੱਜੀ ਮਿਲ ਪਈ। ਉਸ ਦੇ ਨਾਲ ਇੱਕ 55 ਕੁ ਵਰ੍ਹਿਆਂ ਦਾ ਸਫੈਦ ਦਾੜ੍ਹੀ ਵਾਲਾ ਬਜ਼ੁਰਗ ਸੀ। ਉਹ ਆਪਣੀ ਪੋਤਰੀ ਨੂੰ, ਉਹ ਆਪਣੇ ਪੁੱਤਰ ਨੂੰ ਚੁੱਕ ਕੇ ਉਸ ਦੇ ਪਿੱਛੇ ਪਿੱਛੇ ਜਾ ਰਹੀ ਸੀ। ਭੱਜੀ ਕਿਉਂਕਿ 32-33 ਵਰ੍ਹਿਆਂ ਦੇ ਸੀ ਤੇ ਕੋਲ ਉਸ ਦੇ 2-2.5 ਵਰ੍ਹਿਆਂ ਦਾ ਜਵਾਕ ਤੇ ਨਾਲ ਇਹ ਬਜ਼ੁਰਗ 55-60 ਸਾਲ ਦਾ ਜਾਪਦਾ ਸੀ, ਚਿੱਟਾ ਦਾੜ੍ਹਾ। ਮੈਂ ਪੁੱਛਿਆ, ਭੱਜੀ ਕਿੱਥੇ ਜਾ ਰਹੀ ਆ? ਉਹ ਕਹਿਣ ਲੱਗੀ, ਕਾਕੇ ਦੇ ਪਾਪਾ ਜੀ ਲੈਣ ਆਏ ਆ। ਇੰਨਾ ਕਹਿੰਦਿਆਂ ਜਿਵੇਂ ਉਹ ਝੇਪ ਗਈ ਹੋਵੇ, ਜਿਵੇਂ ਸੋਚ ਰਹੀ ਹੋਵੇ ਕਿ ਇਹਨੇ ਵੀ ਅੱਜ ਹੀ ਮਿਲਣਾ ਸੀ, ਉਹ ਵੀ ਨਾਲ ਖੜ੍ਹਾ। ਉਸ ਦਿਨ ਉਸਨੇ ਮੇਰੇ ਨਾਲ ਚੰਗੀ ਤਰ੍ਹਾਂ ਕੋਈ ਗੱਲ ਨਾ ਕੀਤੀ ਤੇ ਜਿਸ ਤਰ੍ਹਾਂ ਉਹ ਛੇਤੀ ਛੇਤੀ ਆਪਣੇ ਘਰ ਵਾਲੇ ਨੂੰ ਲੈ ਕੇ ਮੇਰੇ ਤੋਂ ਦੂਰ ਜਾਣਾ ਚਾਹੁੰਦੀ ਹੋਵੇ।
ਮੈਂ ਕਿੰਨੀ ਦੇਰ ਭੱਜੀ ਨੂੰ ਤੇ ਉਸਦੇ ਮਗਰ ਮਗਰ ਤੁਰੇ ਜਾਂਦੇ ਉਸ ਬਜ਼ੁਰਗ ਰੂਪੀ ਉਸਦੇ ਘਰ ਵਾਲੇ ਨੂੰ ਵੇਖਦੀ ਰਹੀ ਤੇ ਕਾਕੇ ਦਾ ਪਾਪਾ ਜੀ ਇਹ ਸ਼ਬਦ ਕਿੰਨੀ ਦੇਰ ਮੇਰੇ ਕੰਨਾਂ ਦੇ ਵਿੱਚ ਪੱਥਰ ਵਾਂਗ ਵੱਜਦੇ ਰਹੇ। 32-33 ਵਰ੍ਹਿਆਂ ਦੀ ਇਹ ਹੁੰਦੜਹੇਲ ਭੱਜੀ ਤੇ 50-55 ਵਰ੍ਹਿਆਂ ਦਾ ਇਹ ਬਜ਼ੁਰਗ, ਕਿੱਥੇ ਤੂਤ ਦੀ ਛਟੀ ਤੇ ਕਿੱਥੇ ਕਿੱਕਰ ਦਾ ਜਾਤੂ, ਉਹੀ ਗੱਲ ਹੋਈ। ਇਹ ਸੋਚ ਮੇਰੇ ਦਿਮਾਗ ਦੇ ਵਿੱਚ ਖੌਰੂ ਪਾਉਣ ਲੱਗੀ, ਕਿਉਂਕਿ ਬਚਪਨ ਦੇ ਵਿੱਚ ਇਹ ਬੋਲੀ ਪਾਉਂਦੀਆਂ ਹੁੰਦੀਆਂ ਸੀ, ਵਿਆਹ ਕੇ ਲੈ ਗਿਆ ਤੂਤ ਦੀ ਛਿਟੀ, ਰੋਹੀ ਦੀ ਕਿੱਕਰ ਦਾ ਜਾਤੂ। ਤੇ ਸ਼ਾਇਦ ਉਹ ਬੋਲੀ ਮੈਨੂੰ ਲੱਗਿਆ ਕਿ ਇਸ ਭੱਜੀ ਤੇ ਹੂਬਹੂ ਢੁੱਕ ਗਈ, ਜੋ ਉਸ ਦੀ ਬਦਕਿਸਮਤੀ ਸੀ। ਇੱਕ ਪਲ ਮੈਨੂੰ ਜਾਪਿਆ ਕਿ ਉਹ ਜਿਵੇਂ ਬਜ਼ੁਰਗ ਦੇ ਹਾਣ ਦੀ ਹੋ ਗਈ ਹੋਵੇ, ਉਸ ਦੀ ਉਮਰ ਸਿੱਧੀ 33 ਤੋਂ 53 ਜਾਂ 63 ਸਾਲ ਦੀ ਹੋ ਗਈ ਹੋਵੇ। ਸ਼ਾਇਦ ਉਸ ਦੀ ਜ਼ਿੰਦਗੀ ਦੇ 20 ਵਰ੍ਹੇ ਕਿਸੇ ਨੇ ਚੋਰੀ ਕਰ ਲਏ ਹੋਣ। ਤੇ ਇੱਕ ਸ਼ਾਮ ਜਦੋਂ ਮੈਂ ਤੇ ਮੇਰੀ ਬੀਜੀ ਇਕੱਠੇ ਚਾਹ ਪੀ ਰਹੀਆਂ ਸੀ ਤਾਂ ਮੈਂ ਭੱਜੀ ਦਾ ਜ਼ਿਕਰ ਉਹਨਾਂ ਕੋਲ ਛੇੜ ਬੈਠੀ। ਬੀਜੀ, ਆ ਭੱਜੀ ਦੀ ਮਾਂ ਨੇ ਕੀ ਵੇਖਿਆ? ਉਸ ਦਾ ਘਰ ਵਾਲਾ ਤਾਂ ਚਾਚੇ ਚੰਨਣ ਸਿੰਘ ਦੀ ਉਮਰ ਦੇ ਜਾਪਦਾ, ਉਸ ਦੇ ਪਿਓ ਦੇ ਹਾਣ ਦਾ ਜਾਪਦਾ। ਆਖਰ ਕੀ ਮਜਬੂਰੀ ਸੀ ਇਸ ਪਰਿਵਾਰ ਦੀ ਕਿ ਭੱਜੀ ਨੂੰ ਐਡੇ ਵੱਡ ਉਮਰੇ ਦੇ ਲੜ ਲਾ ਦਿੱਤਾ? ਬੀਜੀ ਕਹਿਣ ਲੱਗੀ, ਧੀਏ ਤੈਨੂੰ ਤੇ ਪਤਾ ਹੀ ਹੈ, ਭੱਜੀ ਦੀ ਮਾਂ ਸੀ ਤਾਂ ਉਹਦੀ ਸਕੀ ਮਾਂ, ਪਰ ਸਲੂਕ ਹਮੇਸ਼ਾ ਵਿਚਾਰੀ ਨਾਲ ਮਤਰੇਇਆਂ ਵਾਲਾ ਕਰਦੀ। ਤੈਨੂੰ ਤਾਂ ਇਸ ਦੇ ਬਚਪਨ ਦਾ ਪਤਾ ਹੀ ਹੈ ਕਿਵੇਂ ਪਾਟੇ ਲੀੜੇ ਪਾ ਕੇ ਇਹ ਗੁਜ਼ਰ ਬਸਰ ਕਰਦੀ ਸੀ। ਹਾਂ ਬੀਜੀ, ਮੈਨੂੰ ਯਾਦ ਹੈ, ਭਾਜੀ ਕਿੱਡੀ ਵੱਡੀ ਹੋ ਕੇ ਵੀ ਆਪਣੀਆਂ ਛੋਟੀਆਂ-ਛੋਟੀਆਂ ਭੈਣਾਂ ਨੂੰ ਕੁੱਛੜ ਚੁੱਕ ਕੇ ਗਲੀ 'ਚ ਖੇਡਦੀ ਰਹਿੰਦੀ, ਉਹਨਾਂ ਦੇ ਵਾਲ ਸਵਾਰਦੀ, ਉਹਨਾਂ ਨੂੰ ਚੁੱਪ ਕਰਾਉਂਦੀ, ਖਿਡਾਉਂਦੀ, ਨੱਕ ਪੋਚਦੀ। ਮੈਨੂੰ ਯਾਦ ਸੀ ਕਿ ਭੱਜੀ ਤੋਂ ਛੋਟੀਆਂ ਉਸ ਦੀਆਂ ਚਾਰ ਹੋਰ ਭੈਣਾਂ ਸਨ। ਇਹ ਪੰਜ ਭੈਣਾਂ ਸਨ ਤੇ ਚਾਰ ਭੱਜੀ ਤੋਂ ਛੋਟੀਆਂ ਤੇ ਪੰਜਵੀਂ ਭੱਜੀ ਸਭ ਤੋਂ ਵੱਡੀ। ਪੰਜਾਂ ਧੀਆਂ ਤੋਂ ਬਾਅਦ ਭੱਜੀ ਦੀ ਮਾਂ, ਜਿਸ ਦਾ ਨਾਂ ਅਸੀਂ ਚਾਚੀ ਬਚਨੀ ਲੈਂਦੀਆਂ ਸਾਂ, ਤੇ ਚਾਚਾ ਚੰਨਣ ਸਿੰਘ ਉਸ ਦਾ ਪਤੀ ਸੀਗਾ, ਭੱਜੀ ਦਾ ਫਾਦਰ ਸੀ। ਤੇ ਚਾਚੀ ਬਚਨੀ ਨੇ ਆਪਣੇ ਛੇਵੇਂ ਬੱਚੇ ਜਾਣੀ ਪੁੱਤ ਨੂੰ ਜਨਮ ਦਿੱਤਾ, ਪੰਜ ਧੀਆਂ ਨੂੰ ਢੱਕਣ ਵਾਸਤੇ। ਪੁੱਤਰ ਦੇ ਚਾਅ ਦੇ ਵਿੱਚ ਉਹ ਜਿਵੇਂ ਧੀਆਂ ਨੂੰ ਭੁੱਲ ਹੀ ਗਈ ਹੋਵੇ। ਉਹ ਸਾਰਾ ਦਿਨ ਆਪਣੇ ਪੁੱਤ ਦੇ ਦੁਆਲੇ ਹੋਈ ਰਹਿੰਦੀ। ਬੁਢੇਪੇ ਦੇ ਵਿੱਚ ਜੰਮਿਆ ਪੁੱਤ ਸੀ, ਲੋੜ ਤੋਂ ਵੱਧ ਲਾਡਲਾ ਰੱਖਣਾ ਹੁੰਦਾ, ਇਹ ਸੱਚਾਈਆਂ ਨੇ। ਸੋ ਭੱਜੀ ਹੀ ਆਪਣੀਆਂ ਛੋਟੀਆਂ ਭੈਣਾਂ ਦਾ ਖਿਆਲ ਰੱਖਦੀ, ਜਿਵੇਂ ਉਹਨਾਂ ਦੀ ਮਾਂ ਉਹੀ ਹੋਵੇ। ਉਹਨਾਂ ਨੂੰ ਖੁਆਉਂਦੀ, ਪਵਾਉਂਦੀ, ਨਵ੍ਹਾਉਂਦੀ, ਧੁਆਉਂਦੀ, ਸੁਲਾਉਂਦੀ। ਹੁਣ ਇਹਨਾਂ ਚਾਰਾਂ ਭੈਣਾਂ ਨੂੰ ਸਾਂਭਣ ਦਾ ਜ਼ਿੰਮਾ ਭੱਜੀ ਦਾ ਸੀ। ਉਹ ਸਾਰਾ ਦਿਨ ਉਹਨਾਂ ਨੂੰ ਗਲੀਆਂ 'ਚ ਖਿਡਾਉਂਦੀ ਫਿਰਦੀ। ਮੈਨੂੰ ਯਾਦ ਹੈ ਜਦੋਂ ਮੈਂ ਸਕੂਲ ਜਾਣਾ ਸ਼ੁਰੂ ਕੀਤਾ ਤਾਂ ਭੱਜੀ ਸਾਡੇ ਤੋਂ 3 ਗੁਣਾ ਉਮਰ ਦੀ ਜ਼ਿਆਦਾ ਸੀ। ਉਹ 10-12 ਸਾਲ ਦੀ ਸੀ ਤੇ ਮੈਂ ਤੀਜੀ ਚੌਥੀ 'ਚ ਸੀ। ਤੇ ਇੱਕ ਦਿਨ ਬੀਜੀ ਨੇ ਭੱਜੀ ਦੀ ਮਾਂ ਚਾਚੀ ਬਚਨੀ ਨੂੰ ਆਖਿਆ, ਕੁੜੇ ਬਚਨ ਘੁਰੇ, ਭੱਜੀ ਸਾਰਾ ਦਿਨ ਗਲੀਆਂ ਕੱਛਦੀ ਰਹਿੰਦੀ ਹੈ, ਇਸ ਨੂੰ ਸਕੂਲ ਪਾ ਛੱਡ, ਚਾਰ ਅੱਖਰ ਉਠਾ ਲੈਣੇ ਸਿੱਖ ਜਾਊ, ਚੰਗਾ ਘਰ ਮਿਲ ਜਾਊ, ਕਿਤੇ ਨੌਕਰੀ ਵੀ ਮਿਲ ਜਾਊ।
ਪੜ੍ਹਨਾ ਲਿਖਣਾ ਬੋਲਣਾ ਚੱਲਣਾ ਸਿੱਖ ਜਾਊ, ਕਿਉਂ ਅਨਪੜ੍ਹਾਂ ਡੰਗਰਾਂ ਵਾਂਗੂ ਇਹਨੂੰ ਤੂੰ ਡੰਗਰ ਬਣਾ ਰੱਖਿਆ। ਪਰ ਪਹਿਲਾਂ ਤਾਂ ਭੱਜੀ ਦੀ ਮਾਂ ਚਾਚੀ ਬਚਨੀ ਨੇ ਪੈਰੀਂ ਪਾਣੀ ਨਾ ਪੈਣ ਦਿੱਤਾ। ਪਰ ਫਿਰ ਪਤਾ ਨਹੀਂ ਕਿਉਂ ਉਸ ਦੇ ਦਿਮਾਗ 'ਚ ਆਇਆ, ਇੱਕ ਦਿਨ ਚਾਚੀ ਬਚਨੀ ਭੱਜੀ ਨੂੰ ਸਕੂਲ ਛੱਡ ਗਈ। ਉਹ ਰੋ ਧੋ ਕੇ ਭੱਜੀ ਪੰਜਵੀਂ ਜਮਾਤ ਤੱਕ ਅੱਪੜ ਗਈ ਤੇ ਪੰਜਵੀਂ ਦਾ ਇਮਤਿਹਾਨ ਭੱਜੀ ਪਾਸ ਨਾ ਕਰ ਸਕੀ। ਉਸ ਤੋਂ ਬਾਅਦ ਭੱਜੀ ਦਾ ਕੰਮ ਆਪਣੀਆਂ ਛੋਟੀਆਂ ਭੈਣਾਂ ਨੂੰ ਸਾਂਭਣ ਤੱਕ ਹੀ ਸੀਮਿਤ ਰਿਹਾ। ਉਹ ਸਾਰਾ ਦਿਨ ਜਦੋਂ ਉਹਨਾਂ ਭੈਣਾਂ ਦੇ ਕੰਮਕਾਜ ਤੋਂ ਵਿਹਲੀ ਹੁੰਦੀ ਤਾਂ ਘਰ ਦਾ ਸੰਭਰ ਸੰਭਰਈਆ, ਰੋਟੀ ਟੁੱਕ ਉਸ ਦੀ ਜ਼ਿੰਮੇਵਾਰੀ ਬਣਦੀ ਗਈ ਤੇ ਡੰਗਰ ਵੱਛਾ ਵੀ ਸੰਭਾਲਦੀ, ਗੋਹਾ ਕੂੜਾ ਵੀ ਕਰਦੀ। ਯਾਨੀ ਭੱਜੀ ਦੀ ਜ਼ਿੰਦਗੀ ਇੱਕ ਨਰਕ ਭਰੀ ਸੀ। ਜੇ ਕਿਤੇ ਉਹ ਆਪਣੇ ਵੀਰੇ ਵੱਲ ਮਾੜਾ ਮੋਟਾ ਝਾਕਦੀ ਤਾਂ ਮਾਂ ਉਸ ਦੀ ਅਲੀ ਅਲੀ ਕਰਕੇ ਪੈ ਜਾਂਦੀ, ਨਹੀਂ ਇਹਨੂੰ ਬਿਮਾਰ ਨਾ ਕਰਦੀਂ, ਤੇਰੇ ਹੱਥ ਗੰਦੇ ਐ। ਖੈਰ, ਚਾਚੀ ਬਚਨੀ ਸਾਰਾ ਦਿਨ ਆਪਣੇ ਉਸ ਪੁੱਤਰ ਨੂੰ, ਛਿੰਦੇ ਪੁੱਤ ਨੂੰ ਮੋਢੇ ਲਾ ਕੇ ਗਲੀਆਂ ਕੱਛਦੀ ਫਿਰਦੀ ਰਹਿੰਦੀ ਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਮੇਤ ਭੈਣਾਂ ਦੇ ਉਹ ਭੱਜੀ ਤੇ ਪੈਂਦੀਆਂ ਗਈਆਂ। ਭੱਜੀ ਸ਼ੁਰੂ ਸ਼ੁਰੂ ਤੋਂ ਬਹੁਤ ਸਿੱਧੀ ਸਾਦੀ ਸੀ। ਬੀਜੀ ਭੱਜੀ ਬਾਰੇ ਦੱਸਣ ਲੱਗੇ, ਕੋਈ ਚੁਸਤੀ ਉਸ ਦੇ ਵਿੱਚ ਨਹੀਂ ਸੀ। ਸਕੂਲ ਦੇ ਵਿੱਚ ਵੀ ਉਹ ਸਧਾਰਨ ਜਿਹਾ ਰਹੀ। ਕਈ ਰਿਸ਼ਤੇ ਵੀ ਭੱਜੀ ਨੂੰ ਆਏ ਤੇ ਹਰ ਵਾਰੀ ਰਿਸ਼ਤਾ ਵੇਖਣ ਆਏ ਭੱਜੀ ਤੋਂ ਛੋਟੀਆਂ ਭੈਣਾਂ ਨੂੰ ਪਸੰਦ ਕਰ ਲੈਂਦੇ, ਕਿਉਂਕਿ ਪਰਿਵਾਰ ਰਸਦਾ ਵਸਦਾ ਬਹੁਤਾ ਨਹੀਂ ਸੀਗਾ। ਪਰ ਵੱਡੀ ਨੂੰ, ਭੱਜੀ ਨੂੰ ਕਿਤੋਂ ਵੀ ਕੋਈ ਸਾਕ ਨਾ ਜੁੜਿਆ। ਹਰ ਕੋਈ ਛੋਟੀਆਂ ਦਾ ਹੀ ਰਿਸ਼ਤਾ ਮੰਗਦਾ ਉਸ ਦੀ ਸ਼ਕਲ ਵੇਖ ਕੇ। ਇਹ ਤਾਂ ਭਲਾ ਹੋਵੇ ਚੰਨਣ ਸਿੰਘ ਦੀ ਵੱਡੀ ਭੈਣ ਦਾ, ਭੱਜੀ ਦੀ ਭੂਆ ਦਾ, ਜਿਸ ਨੇ ਭੱਜੀ ਦਾ ਘਰ ਵਸਾ ਦਿੱਤਾ। ਭਾਵੇਂ ਉਹ ਉਮਰ ਤੋਂ ਉਸ ਤੋਂ 20 ਵਰ੍ਹੇ ਵੱਡਾ ਸੀ, ਚਲੋ ਕੁੜੀ ਦਾ ਘਰ ਤੇ ਵਸਿਆ। ਮੈਨੂੰ ਪਤਾ ਲੱਗਿਆ ਕਿ ਭੱਜੀ ਦਾ ਵਿਆਹ ਕਿਸੇ ਦਹਾਜੂ ਨਾਲ ਹੋਇਆ ਸੀ। ਉਸ ਦੀ ਪਹਿਲੀ ਪਤਨੀ ਬੱਚਾ ਨਹੀਂ ਸੀ ਪੈਦਾ ਕਰ ਸਕੀ, ਜਾਣੀ ਭੱਜੀ ਦੀ ਜੋ ਸੌਕਣ ਸੀ ਉਹ ਬੱਚਾ ਨਹੀਂ ਸੀ ਪੈਦਾ ਕਰ ਸਕੀ। ਇਸ ਕਰਕੇ ਉਸ ਦੇ ਪਤੀ ਨੇ ਦੂਜੇ ਵਿਆਹ ਦੀ ਖਾਤਰ ਭੱਜੀ ਨਾਲ ਵਿਆਹ ਕੀਤਾ ਸੀਗਾ। ਫਿਰ ਸੁੱਖ ਨਾਲ ਉਸ ਦੇ ਘਰ ਰੱਬ ਨੇ ਪੁੱਤਰ ਦਿੱਤਾ, ਜੋ ਹੁਣ 2-3 ਵਰ੍ਹਿਆਂ ਦਾ। ਇਸ ਦੌਰਾਨ ਇਹ ਗੱਲਾਂ ਬੀਜੀ ਤੋਂ ਸੁਣਨ ਤੋਂ ਬਾਅਦ ਮੈਂ ਕਿੰਨਾ ਚਿਰ ਬੈਠੀ ਭੱਜੀ ਦੀ ਕਿਸਮਤ ਨੂੰ ਕੋਸਦੀ ਰਹੀ ਤੇ ਉਸ ਦੇ ਪਤੀ ਰੂਪੀ ਬਜ਼ੁਰਗ ਆਦਮੀ ਦੇ ਕਿਰਦਾਰ ਨੂੰ ਵੀ ਪੜਚੋਲਦੀ ਰਹੀ। ਕਦੇ ਮੈਂ ਭੱਜੀ ਬਾਰੇ ਸੋਚਦੀ ਤੇ ਕਦੇ ਉਸ ਦੇ ਬਜ਼ੁਰਗ ਪਤੀ ਬਾਰੇ ਤੇ ਕਦੇ ਉਸ ਦੀ ਪਹਿਲੀ ਪਤਨੀ ਬਾਰੇ, ਜਾਣੀ ਕਿ ਭੱਜੀ ਦੀ ਸੌਕਣ ਬਾਰੇ, ਕਿ ਉਸ ਲਈ ਕਿੰਨਾ ਔਖਾ ਹੋਵੇਗਾ ਇਹ ਫਾਸਲਾ ਤੈਅ ਕਰਨਾ, ਭੱਜੀ ਲਈ ਕਿੰਨਾ ਔਖਾ ਹੋਵੇਗਾ ਆਪਣੇ ਬਾਪ ਦੀ ਉਮਰ ਦੇ ਵਿਅਕਤੀ ਨੂੰ ਪਤੀ ਮੰਨਣਾ, ਇੱਕ ਮੁਟਿਆਰ ਦੀਆਂ ਖਾਹਿਸ਼ਾਂ ਦਾ ਕਤਲ। ਹਾਲਾਂਕਿ ਭੱਜੀ ਇਸ ਸਥਿਤੀ ਦੇ ਵਿੱਚ ਪਹੁੰਚ ਚੁੱਕੀ ਸੀ ਕਿ ਸ਼ਾਇਦ ਉਸ ਦਾ ਵਿਆਹ ਵੀ ਨਾ ਹੁੰਦਾ। ਉਸ ਨੇ ਵੀ ਸ਼ਾਇਦ ਆਪਣੇ ਆਪ ਨਾਲ ਸਮਝੌਤਾ ਕਰ ਲਿਆ ਸੀ। ਭੱਜੀ ਦਾ ਸਹੁਰਾ ਪਿੰਡ ਵੀ ਸਾਡੇ ਪਿੰਡੋਂ ਕੋਈ ਬਹੁਤਾ ਦੂਰ ਨਹੀਂ ਸੀ। ਇੱਕ ਦਿਨ ਮੈਂ ਤੇ ਬੀਜੀ ਉਸ ਪਿੰਡ ਵਿੱਚੋਂ ਲੰਘ ਰਹੇ ਸਾਂ। ਭੱਜੀ ਦੇ ਸਹੁਰਿਆਂ ਤੋਂ ਅਸੀਂ ਅੱਗੇ ਜਾਣਾ ਸੀ ਤੇ ਜਦੋਂ ਉਸ ਦੇ ਪਿੰਡ ਦੇ ਵਿੱਚੋਂ ਦੱਸਿਆ ਬੀਜੀ ਨੇ ਕਿ ਭੱਜੀ ਇਸ ਪਿੰਡ ਵਿਆਹੀ ਹੈ, ਤੇ ਮੇਰਾ ਦਿਲ ਕੀਤਾ ਕਿ ਮੈਂ ਆਪਣੀ ਬਚਪਨ ਦੀ ਸਹੇਲੀ ਨੂੰ ਮਿਲਾਂ। ਤੇ ਮੈਂ ਬੀਜੀ ਨੂੰ ਪੁੱਛਿਆ ਕਿ ਬੀਜੀ, ਕਿਉਂ ਨਾ ਆਪਾਂ ਥੋੜ੍ਹੀ ਦੇਰ ਲਈ ਭੱਜੀ ਨੂੰ ਉਹਦੇ ਸਹੁਰੇ ਘਰ ਮਿਲ ਲਈਏ।
ਤੇ ਭੱਜੀ ਦੇ ਹਾਂ ਕਰਨ, ਬੀਜੀ ਦੇ ਹਾਂ ਕਰਨ 'ਤੇ ਮੈਂ ਟੈਕਸੀ ਵਾਲੇ ਨੂੰ ਥੋੜ੍ਹੀ ਦੇਰ ਉਸ ਪਿੰਡ ਦੇ ਵਿੱਚ ਰੁਕਣ ਲਈ ਆਖਿਆ ਤੇ ਅਸੀਂ ਪੁੱਛਦੇ ਪੁਛਾਉਂਦੇ ਭੱਜੀ ਦੇ ਘਰ ਪਹੁੰਚ ਗਏ। ਤੇ ਭੱਜੀ ਸਾਨੂੰ ਵੇਖ ਕੇ ਬਹੁਤ ਖੁਸ਼ ਹੋਈ। ਉਸ ਦੇ ਪੈਰ ਜ਼ਮੀਨ 'ਤੇ ਨਹੀਂ ਸੀ ਲੱਗ ਰਿਹਾ, ਸ਼ਾਇਦ ਉਸ ਦੇ ਪੇਕਿਆਂ ਤੋਂ ਪਹਿਲੀ ਵਾਰੀ ਕੋਈ ਆਇਆ ਸੀ। ਉਸਨੇ ਭੱਜ ਕੇ ਆ ਕੇ ਬੀਜੀ ਨੂੰ ਜੱਫੀ ਪਾ ਲਈ, ਕਿਉਂਕਿ ਅਪਣੱਤ ਤਾਂ ਬਹੁਤ ਕਰਦੀ ਸੀ ਉਹ ਸਾਰਿਆਂ ਨਾਲ ਹੀ। ਤੇ ਉਹ ਕਿੰਨੀ ਦੇਰੀ ਸਾਡੇ ਵੱਲ ਹੈਰਾਨੀ ਨਾਲ ਵੇਖਦੀ ਰਹੀ, ਜਿਵੇਂ ਉਸ ਨੂੰ ਯਕੀਨ ਹੀ ਨਾ ਹੋਵੇ ਕਿ ਅਸੀਂ ਉਸ ਨੂੰ ਮਿਲਣ ਆਏ ਹਾਂ। ਸਾਨੂੰ ਬਿਠਾਉਣ ਤੋਂ ਬਾਅਦ ਉਸਨੇ ਚਾਹ ਪਾਣੀ ਬਣਾਉਣ ਦੇ ਲਈ ਉਹ ਜਦੋਂ ਰਸੋਈ ਵੱਲ ਗਈ ਤੇ ਮੈਂ ਉਸਦੇ ਘਰ ਦਾ ਜਾਇਜ਼ਾ ਲੈ ਰਹੀ ਸਾਂ। ਤੇ ਇਸ ਦੌਰਾਨ ਇੱਕ ਔਰਤ ਹੌਲੀ-ਹੌਲੀ ਤੁਰਦੀ ਸਾਡੇ ਕੋਲ ਦੀ ਲੰਘ ਗਈ। ਉਹ ਚੁੱਪਚਾਪ ਸਾਡੇ ਤੋਂ ਥੋੜ੍ਹੀ ਦੂਰ ਇੱਕ ਪੁਰਾਣੀ ਟੁੱਟੀ ਜਿਹੀ ਮੰਜੀ 'ਤੇ ਜਾ ਬੈਠੀ। ਮੈਂ ਅਜੇ ਉਸ ਔਰਤ ਵੱਲ ਵੇਖ ਹੀ ਰਹੀ ਸਾਂ ਜੋ ਖੁਦ ਬਜ਼ੁਰਗ ਅਵਸਥਾ 'ਚ ਸੀ, ਤੇ ਮੇਰੇ ਬੀਜੀ ਆਖਣ ਲੱਗੇ ਕਿ ਇਹ ਭੱਜੀ ਦੇ ਘਰ ਵਾਲੇ ਦੀ ਪਹਿਲੀ ਤੀਵੀਂ ਹੈ, ਯਾਨੀ ਕਿ ਭੱਜੀ ਦੀ ਸੌਕਣ। ਅੱਛਾ, ਇਹ ਕਹਿ ਕੇ ਮੈਂ ਉਸ ਬਜ਼ੁਰਗ ਔਰਤ ਦੇ ਚਿਹਰੇ ਨੂੰ ਗੌਰ ਨਾਲ ਵੇਖਿਆ। ਉਹ ਮੈਨੂੰ ਇੱਕ ਚਲਦੀ ਫਿਰਦੀ ਲਾਸ਼ ਵਾਂਗ ਜਾਪੀ। ਉਹ ਨਾ ਤਾਂ ਕਿਸੇ ਨਾਲ ਬੋਲਦੀ ਸੀ ਤੇ ਨਾ ਹੀ ਉਹ ਕੰਮਕਾਰ ਕਰਦੀ ਸੀ। ਚੁੱਪਚਾਪ ਜਿੰਦਾ ਲਾਸ਼ ਦੀ ਤਰ੍ਹਾਂ ਜਿਵੇਂ ਸਦੀਆਂ ਤੋਂ ਬਿਮਾਰ ਹੋਵੇ। ਉਹ ਪੁਰਾਣੇ ਸਮਾਨ ਵਾਂਗ ਘਰ ਦੇ ਕੋਨੇ ਦੇ ਵਿੱਚ ਸਿਮਟੀ ਹੋਈ ਸੀ। ਮੇਰੇ ਕੁਝ ਪੁੱਛਣ ਤੋਂ ਬਿਨਾਂ ਹੀ ਬੀਜੀ ਮੇਰੇ ਹਾਵ ਭਾਵ ਤਾੜ ਕੇ ਕਹਿਣ ਲੱਗੇ ਕਿ ਪਹਿਲਾਂ ਦੱਸ ਦਿਆਂ ਕਿ ਚੰਗੀ ਭਲੀ ਹੁੰਦੀ ਸੀ, ਬਸ ਜਦੋਂ ਇਸ ਦਾ ਹੱਕ ਖੁੱਸਿਆ, ਜਾਣੀ ਕਿ ਇਸ ਦੇ ਪਤੀ ਨੇ ਬੱਚਾ ਨਾ ਹੋਣ ਦੀ ਸੂਰਤ ਦੇ ਵਿੱਚ ਦੁਬਾਰਾ ਵਿਆਹ ਭੱਜੀ ਨਾਲ ਕਰਵਾ ਲਿਆ, ਤੇ ਇਸ ਤੋਂ ਬਾਅਦ ਤਾਂ ਇਹ ਚੰਦਰੀ ਦੱਸਦੇ ਕਿ ਬਿਲਕੁਲ ਚੁੱਪ ਹੀ ਕਰ ਗਈ, ਕਿਸੇ ਨਾਲ ਵੀ ਨਹੀਂ ਬੋਲੀ। ਜਿਵੇਂ ਜ਼ਿੰਦਗੀ ਦੇ ਸੱਚ ਨੂੰ ਉਸਨੇ ਕੌੜਾ ਘੁੱਟ ਭਰ ਕੇ ਸਬਰ ਕਰ ਲਿਆ ਹੋਵੇ। ਤੇ ਦਿਨੋਂ ਦਿਨ ਇਸ ਦੀ ਮਾਨਸਿਕ ਤੇ ਸਰੀਰਕ ਹਾਲਤ ਵਿਗੜਦੀ ਗਈ। ਹਾਲਾਂਕਿ ਦੱਸਦੇ ਆ ਕਿ ਪਹਿਲਾਂ ਇਹ ਔਰਤ ਬੜੀ ਕਾਮੀ ਤੇ ਸੁੰਦਰੀ ਸੀ, ਪਰ ਇਸ ਦੇ ਵਿੱਚ ਕੱਜ ਇੱਕੋ ਸੀ ਕਿ ਇਸ ਦੀ ਕੁੱਖ ਸੁੰਨੀ ਰਹੀ, ਇਹ ਬੱਚਾ ਨਾ ਪੈਦਾ ਕਰ ਸਕੀ, ਨਾ ਮੁੰਡਾ ਨਾ ਧੀ। ਉਸ ਬਜ਼ੁਰਗ ਔਰਤ ਦੀ ਯਾਨੀ ਕਿ ਭੱਜੀ ਦੀ ਸੌਕਣ ਦੀ ਹਾਲਤ ਵੇਖ ਕੇ ਮੈਨੂੰ ਵਰ੍ਹਿਆਂ ਪਹਿਲਾਂ ਘਟੀ ਇੱਕ ਘਟਨਾ ਯਾਦ ਆ ਗਈ ਕਿ ਸਾਡੇ ਪਿੰਡ ਦੀ ਇੱਕ ਬਾਂਝ ਔਰਤ ਨੇ ਬੱਚੇ ਦੀ ਖਾਤਰ ਕਿਸੇ ਹੋਰ ਔਰਤ ਦੇ ਬੱਚੇ ਦੀ ਚੁੱਕ ਕੇ ਬਲੀ ਦੇ ਦਿੱਤੀ, ਤਾਂ ਜੋ ਤਾਂਤਰਿਕ ਦੇ ਦੱਸੇ ਦੇ ਮੁਤਾਬਕ ਉਸ ਦੇ ਘਰੇ ਬੱਚਾ ਪੈਦਾ ਹੋ ਜਾਵੇ। ਤੇ ਮੈਨੂੰ ਜਾਪਿਆ ਕਿ ਜਿਵੇਂ ਭੱਜੀ ਦੇ ਘਰ ਵਾਲੇ ਨੇ ਵੀ ਬੱਚੇ ਦੀ ਖਾਤਰ ਇਸ ਔਰਤ ਯਾਨੀ ਕਿ ਆਪਣੀ ਪਹਿਲੀ ਪਤਨੀ ਦੀ ਬਲੀ ਦੇ ਦਿੱਤੀ ਹੋਵੇ। ਸੋ ਇਹ ਹੈ ਕਹਾਣੀ ਬਲੀ, ਲਿਖਤਮ ਪਰਮਜੀਤ ਕੌਰ ਮੋਮੀ, ਕੈਨੇਡਾ ਤੋਂ। ਸੋ ਹੁਣ ਉਸ ਦੇ ਵਿੱਚ ਤਰਾਸਦੀ ਕੀ ਹੈ? ਕਸੂਰ ਉਸ ਔਰਤ ਦਾ ਵੀ ਕੋਈ ਨਹੀਂ, ਬੱਚਾ ਹੋਣਾ ਨਾ ਹੋਣਾ ਕਿਤੇ ਨਾ ਕਿਤੇ ਮਰਦ ਦਾ ਵੀ ਕਸੂਰ ਹੈ, ਜਾਂ ਔਰਤ ਦੀ ਵੀ ਕੁੱਖ ਦੇ ਵਿੱਚ ਕੋਈ ਪ੍ਰੋਬਲਮ ਹੋਣਾ, ਕੋਈ ਦਿੱਕਤ ਹੋਣਾ ਇਸ ਦਾ ਕਾਰਨ ਹੋ ਸਕਦਾ ਹੈ। ਬਸ ਪਰ ਇੱਕ ਔਰਤ ਲਈ ਇਹ ਵੱਡੀ ਤਰਾਸਦੀ ਹੈ ਕਿ ਉਹ ਆਪਣਾ ਹਕੂਕ, ਆਪਣਾ ਹੱਕ ਆਪਣੇ ਜਿਗਰ ਨਾਲੋਂ ਵੱਢ ਕੇ ਕਿਸੇ ਹੋਰ ਨੂੰ ਦੇਵੇ। ਬਹੁਤ ਔਖਾ ਹੈ ਜਦੋਂ ਸੇਜ 'ਤੇ ਕਿਸੇ ਹੋਰ ਨੂੰ ਪੇਸ਼ ਕਰਨਾ ਹੋਵੇ ਆਪਣੀ ਜਗ੍ਹਾ। ਇਹ ਔਰਤ ਦੀ ਤਰਾਸਦੀ ਹੈ, ਮਰਦ ਦੀ ਮਗਰੂਰੀ ਵੀ ਹੈ ਤੇ ਸਮੇਂ ਦੀ ਮਜਬੂਰੀ ਵੀ ਹੈ। ਖੈਰ, ਮੈਂ ਇੱਕ ਦੋ ਅਜਿਹੀਆਂ ਔਰਤਾਂ ਨੂੰ ਵੀ ਜਾਣਦਾ ਜਿਨ੍ਹਾਂ ਦੇ ਇਸ ਤਰ੍ਹਾਂ ਦੀ ਮੈਰਿਜ ਹੋਈ ਹੈ। ਉਹਨਾਂ ਨੇ ਬੜੀ ਦੀਦਾ ਦਲੇਰੀ ਨਾਲ ਇਸ ਸੱਚ ਨੂੰ ਪ੍ਰਵਾਨ ਵੀ ਕਰ ਲਿਆ। ਪਹਿਲਿਆਂ ਸਮਿਆਂ ਦੇ ਵਿੱਚ ਸਾਡੇ ਪੁਰਾਣੇ ਸੱਭਿਆਚਾਰ ਦੇ ਵਿੱਚ ਇਹ ਚੀਜ਼ਾਂ ਆਮ ਹੁੰਦੀਆਂ ਸੀ, ਦੋ ਦੋ ਤਿੰਨ ਤਿੰਨ ਵਿਆਹ ਹੁੰਦੇ ਸੀਗੇ। ਜੇ ਪਹਿਲਾ ਬੱਚਾ ਨਹੀਂ ਹੁੰਦਾ ਤੇ ਉਸ ਔਰਤ ਦੇ ਰਹਿੰਦਿਆਂ ਦੂਸਰਾ ਵਿਆਹ ਕਰਾ ਲਿਆ ਜਾਂਦਾ। ਇਹ ਘਟਨਾ ਤਾਂ ਗੁਰੂ ਪਰਿਵਾਰ 'ਚ ਵੀ ਵਾਪਰੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਲੇ ਵਿਆਹ ਤੋਂ ਜਦੋਂ ਬੱਚਾ ਨਾ ਹੋਇਆ ਤਾਂ ਉਹਨਾਂ ਦੀ ਦੂਸਰੀ ਸ਼ਾਦੀ ਹੋਈ ਤੇ ਫਿਰ ਪਹਿਲੇ ਮਹਿਲਾਂ ਤੋਂ ਵੀ ਬੱਚਾ ਹੋਇਆ ਤੇ ਦੂਸਰਿਆਂ ਤੋਂ ਵੀ ਹੋਇਆ। ਸੋ ਇਹ ਧਰਮ ਕਰਮ 'ਚ ਵੀ ਇਹ ਚੀਜ਼ਾਂ ਪ੍ਰਵਾਨ ਨੇ। ਸੋ ਇਸ ਦੌਰਾਨ ਇਹ ਸਾਡੇ ਸਮਾਜ ਦੀ ਰਹਿਤਲ ਦਾ ਹਿੱਸਾ ਹੈ। ਪਰ ਉਸ ਔਰਤ 'ਤੇ ਕੀ ਵਾਪਰਦੀ ਹੈ? ਦੇਖੋ, ਜੇ ਤਾਂ ਪਹਿਲੇ ਵਿਆਹ ਵਾਲੀ ਔਰਤ ਵੀ ਅੱਗੇ ਚੱਲ ਕੇ ਬੱਚੇ ਦੀ ਮਾਂ ਬਣ ਜਾਂਦੀ ਹੈ ਤਾਂ ਕਿਤੇ ਬਰਦਾਸ਼ਤ ਹੋ ਜਾਂਦਾ ਹੈ, ਤੇ ਜੇ ਉਹ ਬੱਚੇ ਦੀ ਮਾਂ ਨਾ ਵੀ ਬਣ ਸਕੇ ਤਾਂ ਉਸ ਨੂੰ ਬਰਾਬਰ ਦਾ ਹਕੂਕ, ਅਗਰ ਸਤਿਕਾਰ ਬਰਾਬਰ ਦਾ ਮਿਲਦਾ ਰਹੇ ਤਾਂ ਉਹ ਔਰਤਾਂ ਬਹੁਤ ਵਧੀਆ ਸਰਵਾਈਵ ਵੀ ਕਰ ਜਾਂਦੀਆਂ ਨੇ ਆਪਣੀ ਸੌਕਣ ਦੇ ਨਾਲ। ਪਰ ਕਈ ਵਾਰੀ ਜਿਹੜੀ ਛੋਟੀ ਆਈ ਹੁੰਦੀ ਹੈ ਨਾ ਦੂਜੇ ਵਿਆਹ ਵਾਲੀ ਸੌਕਣ, ਉਹ ਪਹਿਲੀ ਨੂੰ ਬਹੁਤ ਬੇਲੋੜੀ ਨਫ਼ਰਤ ਵੀ ਕਰਨ ਲੱਗ ਜਾਂਦੀ ਹੈ। ਸੋ ਇਸ ਕਰਕੇ ਸਮਿਆਂ ਦਾ ਸੱਚ ਹੈ। ਪਰ ਉਹਦੇ 'ਚ ਤੁਸੀਂ ਵੇਖੋ ਕਿ ਜਿਸ ਤਰ੍ਹਾਂ ਪ੍ਰੀਤ ਨੇ ਆਪਣੇ ਪਿੰਡ ਦਾ ਜ਼ਿਕਰ ਕੀਤਾ ਕਿ ਇਸ ਦੇ ਪਿੰਡ ਦੇ ਵਿੱਚ ਇੱਕ ਔਰਤ ਦੇ ਬੱਚਾ ਜਦੋਂ ਨਹੀਂ ਸੀ ਹੋ ਰਿਹਾ, ਉਹ ਬਾਂਝ ਸੀ, ਤਾਂ ਉਸਨੇ ਬੱਚਾ ਹਾਸਲ ਕਰਨ ਵਾਸਤੇ ਜਿਵੇਂ ਸਾਧਾਂ ਫਕੀਰਾਂ ਕੋਲ ਲੋਕ ਜਾਂਦੇ ਨੇ, ਕਿਸੇ ਔਰਤ ਦੂਸਰੀ ਔਰਤ ਦਾ ਛੋਟਾ ਮਾਸੂਮ ਚੱਕ ਕੇ ਉਸ ਦੀ ਬਲੀ ਦੇ ਦਿੱਤੀ। ਇਸ ਤਰ੍ਹਾਂ ਦੀ ਬਲੀ ਦੀ ਪ੍ਰਥਾ ਆਮ ਹੈ ਕਿ ਬੱਚੇ ਦੇ ਵਾਸਤੇ ਬੱਚੇ ਦੀ ਬਲੀ ਦਿਓ। ਕੁੱਕੜਾਂ, ਬਿੱਲਿਆਂ ਦੀ, ਮੁਰਗਿਆਂ ਦੀ, ਉੱਲੂਆਂ ਦੀ, ਘੋੜਿਆਂ ਦੀ, ਹਾਥੀਆਂ ਦੀ ਤਾਂ ਆਮ ਹੀ ਹੈ। ਹੁਣ ਜਿਹੜਾ ਅਸ਼ਵਮੇਧ ਜੱਗ ਕੀਤਾ ਜਾਂਦਾ, ਸ਼੍ਰੀ ਰਾਮ ਨੇ ਅਸ਼ਵਮੇਧ ਜੱਗ ਕੀਤਾ। ਉਸ ਜੱਗ ਦਾ ਜਦੋਂ ਤੁਸੀਂ ਵੇਖੋ ਕਿ ਜਦੋਂ ਉਹਨਾਂ ਨੇ ਜੱਗ ਕੀਤਾ ਤਾਂ ਉਸ ਵਕਤ ਜਿਹੜੀਆਂ ਰਾਜ ਘਰਾਣੇ ਦੀਆਂ ਔਰਤਾਂ ਸੀ, ਜਦੋਂ ਉਸ ਘੋੜੇ ਨੂੰ ਵੱਢਿਆ ਜਾਂਦਾ ਹੈ, ਅਸ਼ਵਮੇਧ ਜੱਗ ਦਾ ਘੋੜਾ ਪਹਿਲਾਂ ਤਾਂ ਸਾਰੇ ਘੁੰਮਦਾ ਰਹਿੰਦਾ, ਜੇ ਉਸ ਘੋੜੇ ਨੂੰ ਫੜ ਲਵੇ ਤਾਂ ਉਸ ਰਾਜੇ ਦੇ ਨਾਲ ਉਸ ਦਾ ਮੁਕਾਬਲਾ ਹੁੰਦਾ। ਜਿਵੇਂ ਹੁਣ RSS ਵਾਲੇ ਤਾਂ ਕਹਿ ਰਹੇ ਸੀਗੇ ਇੰਦਰੇਸ਼ ਕਿ ਸ਼੍ਰੀ ਰਾਮ ਨੇ 11,000 ਸਾਲ ਰਾਜ ਕੀਤਾ, ਉਹਨਾਂ ਨੇ 100 ਸਾਲ ਬਾਅਦ ਅਸ਼ਵਮੇਧ ਜੱਗ ਹੁੰਦਾ, ਉਹਨਾਂ ਨੇ 100 ਅਸ਼ਵਮੇਧ ਜੱਗ ਕੀਤੇ। ਤੇ ਫਿਰ ਉਹ ਜਿਹੜਾ ਘੋੜਾ ਹੈ, ਜੇ ਤਾਂ ਉਹ ਘੁੰਮ ਫਿਰ ਕੇ ਆ ਗਏ, ਜਿਵੇਂ ਲਵ ਕੁਸ਼ ਤੇ ਕੁਸ਼ ਨੇ ਸ਼੍ਰੀ ਰਾਮ ਦਾ ਘੋੜਾ ਫੜ ਲਿਆ ਸੀ, ਯੁੱਧ ਹੋਇਆ ਸੀ ਲਵ ਤੇ ਕੁਸ਼ ਤੇ ਸ਼੍ਰੀ ਰਾਮ 'ਚ। ਪਰ ਜੇ ਘੋੜਾ ਸਾਰੇ ਘੁੰਮ ਕੇ ਵਾਪਸ ਆ ਜਾਵੇ ਤੇ ਉਹ ਰਾਜਾ ਚੱਕਰਵਰਤੀ ਰਾਜਾ ਬਣ ਜਾਂਦਾ ਹੈ ਤੇ ਉਸ ਦਾ ਫਿਰ ਝੰਡਾ ਚੱਕਰਵਰਤੀ ਰਾਜੇ ਦੇ ਤੌਰ 'ਤੇ ਝੁੱਲਦਾ ਹੈ। ਸਾਰੇ ਰਾਜੇ ਉਸ ਦੀ ਅਧੀਨਗੀ ਮੰਨਦੇ ਨੇ ਜਿੱਥੇ ਜਿੱਥੇ ਉਹਦਾ ਘੋੜਾ ਲੰਘ ਜਾਵੇ।
ਸੋ ਉਸ ਦੌਰਾਨ ਫਿਰ ਜੇ ਉਹ ਘੋੜਾ ਲੰਘ ਕੇ ਵਾਪਸ ਆ ਜਾਂਦਾ, ਫਿਰ ਉਸ ਘੋੜੇ ਦੀ ਬਲੀ ਦਿੱਤੀ ਜਾਂਦੀ ਹੈ। ਉਸ ਘੋੜੇ ਦੀ ਲਾਸ਼ ਉਸੇ ਤਰ੍ਹਾਂ ਜੱਗ ਵਾਲੀ ਥਾਂ 'ਤੇ ਵੱਢ ਦਿੱਤੀ ਜਾਂਦੀ ਹੈ ਅਤੇ ਉਸ ਘੋੜੇ ਦਾ ਧੜ ਅਤੇ ਸਿਰ ਅਲੱਗ ਪਿਆ ਹੁੰਦਾ, ਉਸ ਦੇ ਵਿੱਚੋਂ ਬੇਤਹਾਸ਼ਾ ਖੂਨ ਵਗਿਆ ਹੁੰਦਾ, ਕਿਉਂਕਿ ਘੋੜੇ ਦਾ ਖੂਨ ਤੁਹਾਨੂੰ ਪਤਾ ਛੱਪੜ ਲੱਗਿਆ ਹੁੰਦਾ। ਉਸ 'ਤੇ ਫਿਰ ਰਾਤ ਨੂੰ ਉਸ ਰਾਜ ਘਰਾਣੇ ਦੀਆਂ ਮਹਾਰਾਣੀਆਂ, ਰਾਣੀਆਂ ਉਸ ਘੋੜੇ ਦੇ ਖੂਨ ਦੇ ਨਾਲ ਨਹਾਉਂਦੀਆਂ ਨੇ ਅਤੇ ਫਿਰ ਸਾਰੀ ਰਾਤ ਉਸ ਘੋੜੇ ਕੋਲ ਬਿਤਾਉਂਦੀਆਂ ਨੇ। ਉਹ ਭਾਵੇਂ ਉਸ ਘੋੜੇ ਦੀ ਪਿੱਠ ਦਾ ਜਾਂ ਉਸ ਦੇ ਸਿਰ ਦੇ ਨਾਲ ਗਲਵੱਕੜੀ ਪਾ ਕੇ ਸੌਣ ਜਾਂ ਉਸ ਦਾ ਸਿਰਹਾਣਾ ਲਾ ਕੇ ਸੌਣ। ਫਿਰ ਮੰਨਿਆ ਜਾਂਦਾ ਹੈ ਕਿ ਉਸ ਘੋੜੇ ਦੇ ਲਹੂ ਦੇ ਨਾਲ ਨਹਾਉਣ ਕਰਕੇ ਜਾਂ ਸਾਰੀ ਰਾਤ ਉਸ ਵੱਢੇ ਪਏ ਘੋੜੇ ਕੋਲ ਰਹਿਣ ਕਰਕੇ, ਕਿਉਂਕਿ ਔਰਤ ਕੋਮਲ ਭਾਵੀ ਹੈ, ਕਿ ਉਸ ਘੋੜੇ ਦੇ ਬਲੱਡ ਦੇ ਨਾਲ ਫਿਰ ਉਹਨਾਂ ਦੇ ਬਲੱਡ ਦੇ ਵਿੱਚ ਅਜਿਹੀ ਤਾਕਤ ਆਉਂਦੀ ਹੈ, ਉਹ ਮਾਨਸਿਕ ਤੌਰ 'ਤੇ ਇੰਨੀਆਂ ਮਜ਼ਬੂਤ ਹੋ ਜਾਂਦੀਆਂ ਨੇ ਕਿ ਉਹ ਇੱਕ ਅਸ਼ਵ ਵਰਗੇ ਰਾਜੇ ਨੂੰ, ਘੋੜੇ ਵਰਗੇ ਮਰਦ ਨੂੰ ਜਨਮ ਦਿੰਦੀਆਂ ਨੇ। ਅਸ਼ਵਮੇਧ ਜੱਗ ਦਾ ਇਹ ਵੀ ਲੌਜਿਕ ਹੈ। ਸ਼ਾਇਦ ਜਿਹੜੇ ਹੁਣ ਇਸ ਬਾਰੇ ਲੋਕ ਦੱਸਦੇ ਨੇ, ਬ੍ਰਾਹਮਣ ਪੰਡਤ ਜਾਂ ਜੋ ਵੀ ਵਿਗਿਆਨੀ ਵਖਿਆਨੀ, ਮੈਨੂੰ ਨਹੀਂ ਲੱਗਦਾ ਕਿ ਇਸ ਦਾ ਜ਼ਿਕਰ ਕਰਦੇ ਹੋਣਗੇ, ਪਰ ਇਹ ਵੀ ਹੁੰਦਾ ਕਿਉਂਕਿ ਅਸ਼ਵਮੇਧ ਉੱਦਾਂ ਤਾਂ ਦਿਖਾਇਆ ਤਾਂ ਵਡੱਪਣ ਹੈ ਨਾ ਸ਼੍ਰੀ ਰਾਮ ਦਾ, ਕਿ ਉਹਨਾਂ ਨੇ ਅਸ਼ਵਮੇਧ, ਅਸ਼ਵ ਘੋੜੇ ਨੂੰ ਕਹਿੰਦੇ ਨੇ ਅਸ਼ਵਮੇਧ ਜੱਗ, ਪਰ ਉਹ ਨਾ ਘੋੜਿਆਂ ਨੂੰ, ਹਾਲਾਂਕਿ ਬਹੁਤ ਤਾਕਤਵਰ ਘੋੜਾ ਹੁੰਦਾ, ਅਤੇ ਉਸ ਨੂੰ ਫਿਰ ਬਲੀ ਦਿੱਤੀ ਜਾਂਦੀ ਹੈ ਤਾਂ ਜੋ ਉਸ ਘੋੜੇ ਦੇ ਖੂਨ ਨਾਲ ਜਾਂ ਉਸ ਵੱਢੇ ਪਏ ਘੋੜੇ ਕੋਲ, ਕਿਉਂਕਿ ਔਰਤ ਕੋਮਲ ਭਾਵੀ ਹੁੰਦੀ ਹੈ, ਡਰੂ ਹੁੰਦੀ ਹੈ, ਕਈ ਤਾਂ ਬਲੱਡ ਨਹੀਂ ਦੇਖ ਪਾਉਂਦੀਆਂ, ਅਤੇ ਫਿਰ ਉਸ ਕੋਲ ਸਾਰੀ ਰਾਤ ਜਦੋਂ ਕੱਟਦੀ ਹੈ ਤਾਂ ਉਹ ਔਰਤ ਮਾਨਸਿਕ ਤੌਰ 'ਤੇ ਸਟਰੋਂਗ ਹੁੰਦੀ ਹੈ। ਇਸੇ ਕਰਕੇ ਤਾਂ ਨਪੋਲੀਅਨ ਨੇ ਆਖਿਆ ਸੀ ਕਿ ਤੁਸੀਂ ਤਾਕਤਵਰ, ਸਿਹਤਮੰਦ, ਸਾਹਸ ਵਾਲੀਆਂ ਮਾਵਾਂ ਪੈਦਾ ਕਰੋ, ਸੰਸਾਰ ਤੁਹਾਨੂੰ ਮੈਂ ਜਿੱਤ ਕੇ ਦਿਖਾਵਾਂਗਾ। ਕਿਉਂਕਿ ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਸੋ ਜਿਸ ਤਰ੍ਹਾਂ ਦੀ ਮਾਂ ਹੈ ਉਸ ਤਰ੍ਹਾਂ ਦਾ ਬੱਚਾ ਹੋਏਗਾ। ਸੋ ਇਹ ਹੈ ਕਹਾਣੀ ਕਿ ਔਰਤ ਨਾਲ ਕੀ ਕੁਛ ਹੁੰਦਾ, ਕਿਸ ਤਰ੍ਹਾਂ ਔਰਤ ਦੀ ਬਲੀ ਹੁੰਦੀ ਹੈ। ਬੱਚਾ ਨਾ ਹੋਣਾ ਕਈ ਵਾਰ ਮਰਦ ਦੀ ਵੀ ਕਮਜ਼ੋਰੀ ਹੁੰਦੀ ਹੈ। ਪ੍ਰਤਾਪ ਸੰਧੂ ਨੇ ਵੀ ਲਿਖਿਆ ਕਿ ਆਪਣੀ ਦਿੱਕਤ ਛੁਪਾਉਣ ਵਾਸਤੇ ਦੂਸਰੇ ਨੂੰ ਦੋਸ਼ੀ ਕਰਾਰ ਦੇਣ ਦਾ ਕਹਾਣੀ ਹੈ। ਪ੍ਰੇਮ ਕਟਾਰੀਆ ਸਾਹਿਬ ਕਹਿੰਦੇ ਕਹਾਣੀ ਵਧੀਆ ਲੱਗੀ, ਇਹੋ ਜਿਹੀਆਂ ਘਟਨਾਵਾਂ ਅਕਸਰ ਸਮਾਜ 'ਚ ਵਾਪਰਦੀਆਂ ਨੇ। ਅਤੇ ਚਰਨਜੀਤ ਸ਼ੈਲੀ ਜੀ ਕਹਿੰਦੇ ਕਹਾਣੀ ਵਧੀਆ ਲੱਗੀ। ਸੋ ਇਹ ਸਿਲਸਿਲਾ ਹੈ ਕਿ ਇਹਨਾਂ ਕਹਾਣੀਆਂ ਦਾ ਇਹ ਤੱਥ ਅਤੇ ਸੱਚ ਹੁੰਦਾ ਹੈ।
ਅਤੇ ਹੁਣ ਅੱਜ ਕੱਲ੍ਹ ਤਾਂ ਬੜੀ ਤਕਨੀਕ ਹੈ, ਸਿੱਧੂ ਮੂਸੇਵਾਲਾ ਪਰਿਵਾਰ ਨੇ ਬੱਚਾ ਪੈਦਾ ਕੀਤਾ, ਜੇ ਬੱਚਾ ਨਹੀਂ ਪੈਦਾ ਹੁੰਦਾ ਤੁਸੀਂ ਗੋਦ ਲੈ ਸਕਦੇ ਹੋ, ਇਹ ਵੀ ਕੋਈ ਮਾੜਾ ਨਹੀਂ ਹੈ। ਪਰ ਇਸ ਤਰ੍ਹਾਂ ਬਹੁਤ ਸਾਰੇ ਲੋਕ ਨੇ ਜ਼ਿੰਦਗੀ 'ਚ ਬੜੇ ਸੈਟਿਸਫਾਈ ਰਹਿੰਦੇ ਨੇ ਬੱਚਾ ਨਾ ਹੋਣ ਦੇ ਬਾਵਜੂਦ ਵੀ। ਬੜੇ ਇਸ ਤਰ੍ਹਾਂ ਦੇ ਕਪਲ ਨੇ, ਹਸਬੈਂਡ ਵਾਈਫ 'ਚ ਵਧੀਆ ਅੰਡਰਸਟੈਂਡਿੰਗ ਵੀ ਹੈ, ਕਈ ਵਾਰੀ ਕਿਰਾਏ ਦੀ ਕੁੱਖ 'ਤੇ ਵੀ ਬੱਚਾ ਪੈਦਾ ਕਰ ਲਿਆ ਜਾਂਦਾ। ਪਰ ਸਾਡੇ ਸਮਾਜ ਦੇ ਵਿੱਚ ਇਹ ਹੈ ਕਿ ਪੁੱਤ ਹੋਵੇ, ਪੁੱਤ ਨਾਲ ਹੀ ਸੰਸਾਰ ਚੱਲਦਾ, ਪੁੱਤੀ ਗੰਢ ਪਏ ਸੰਸਾਰ, ਇਹ ਵੀ ਕਹਿ ਲਿਆ ਜਾਂਦਾ। ਸੋ ਇਸ ਕਰਕੇ ਇਹ ਸਮੇਂ ਦੀ ਤਰਾਸਦੀ ਔਰਤ ਜੋ ਝੱਲਦੀ ਹੈ, ਉਸ ਦਰਦ ਨੂੰ ਸ਼ਾਇਦ ਇੱਕ ਔਰਤ ਜਾਂ ਕੋਮਲ ਭਾਵੀ ਮਰਦ ਵਧੀਆ ਲਿਖ ਸਕਦਾ। ਇਹ ਸੀ ਕਹਾਣੀ ਬਲੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 98763 09655 ਤੇ ਮੰਗਵਾ ਸਕਦੇ ਹੋ। 9876309655, 98763 09655, ਇਹੀ ਆਪਣਾ ਸਟੂਡੀਓ ਲਾਈਨ ਨੰਬਰ ਹੈ ਤੇ ਇਹੀ ਮੇਰਾ ਸੰਪਰਕ ਨੰਬਰ ਤੇ ਇਹੀ WhatsApp group ਦੇ ਵਿੱਚ ਤੁਹਾਡੇ ਲਿੰਕ ਇਸੇ ਨੰਬਰ ਤੋਂ ਮਿਲਦੇ ਨੇ।